ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ। ਲਾਈਵ ਬੜੀ ਮੁਸ਼ਕਲ ਨਾਲ ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ ਸੀ।
ਯਾਰ ਭਾਜੀ, ਫੋਨ ਚੱਕ ਲਿਆ ਕਰੋ। ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ। ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ।
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਕਿ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਆ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਆਜੋ ਆਜੋ, ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ, ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ, ਠੋਕ ਵਜਾ ਕੇ ਸਸਰਾਲੀ ਕਲੌਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ, ਠੋਕ ਵਜਾ ਕੇ ਸਸਰਾਲੀ ਕਲੌਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ, ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ
ਕੇਗਾਰ ਦੇ ਵਿੱਚ ਆ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ।
ਬਾਬਾ ਜੀ, ਅਨਾਉਂਸਮੈਂਟ ਕਰ ਦੋ, ਠੋਕ ਵਜਾ ਕੇ ਸਸਰਾਲੀ ਕਲੋਨੀ ਵਾਲਾ ਬੰਨ ਟੁੱਟ ਗਿਆ, ਆਪੋ ਆਪਣਾ ਬੰਦੋਬਸਤ ਕਰਕੇ ਰੱਖੋ।
ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ, ਉਹ ਜ਼ਰੂਰ, ਕਿਉਂਕਿ ਆਹ ਦੇਖ ਸਕਦੇ ਹਾਂ ਕਿ ਬੰਨ ਦੀ ਅ, ਮੌਕੇ ਦੇ ਬਿਲਕੁਲ ਨਜ਼ਦੀਕੀ ਤੋਂ ਹਾਲਾਤ ਦਿਖਾ ਰਹੇ ਹਾਂ ਅਸੀਂ, ਕਿਉਂਕਿ ਨੈਟਵਰਕ ਇੱਥੇ ਬਹੁਤ ਵੀਕ ਆ।
ਯਾਰ ਭਾਜੀ, ਫੋਨ ਚੱਕ ਲਿਆ ਕਰੋ।
ਜੁੜਿਆ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣੀ ਬਹੁਤ ਜ਼ਰੂਰੀ।
ਬੰਨ ਭਾਜੀ ਟੁੱਟ ਗਿਆ ਲਗਭਗ ਸਾਰਾ, ਤੇ ਬਾਬੇ ਨੂੰ ਕਹਿ ਕੇ ਠੋਕ ਵਜਾ ਕੇ ਦੋ ਤਿੰਨ ਵਾਰੀ ਅਨਾਉਂਸਮੈਂਟ ਕਰ ਦੋ ਕਿ ਆਪਣਾ ਅਰੇਂਜਮੈਂਟ ਕਰਕੇ ਰੱਖੋ ਸਾਰੇ।
ਪਿੱਛੇ ਹੋ ਵੀਰੇ, ਪਿੱਛੇ।
ਜਲਦੀ ਕਰਵਾ ਦੇ ਮੇਰਾ ਭਰਾ, ਦੋ ਤਿੰਨ ਵਾਰੀ ਕਰਵਾ ਦੇ।
ਉਹ ਯਾਰ, ਲਾਈਵ ਨਹੀਂ ਹੋ।
ਓਏ ਆ ਜਾ ਇੱਥੇ ਨਿਗਾ ਆ ਜਾ।